ਸਕੂਲ ਦੇ ਦੋਨਾਂ ਸਕੂਲਾਂ ਦੇ ਇੰਚਾਰਜ ਸਾਹਿਬਾਨ, ਸਕੂਲਾਂ ਦਾ ਸਟਾਫ, ਮਾਨਯੋਗ ਚੇਅਰਮੈਨ ਰਾਮਤੀਰਥ ਮੰਨਾ ਜੀ, ਚੇਅਰਮੈਨ ਗੁਰਜੋਤ ਢਿੱਲੋਂ ਜੀ, ਪਿੰਡ ਦੇ ਪੰਚਾਇਤ, ਨਗਰ ਨਿਵਾਸੀ, ਸਕੂਲ ਦੀ ਕਮੇਟੀਆਂ ਦੋਨਾਂ ਦੀਆਂ, ਬੱਚਿਆਂ ਦੇ ਮਾਪੇ, ਨਗਰ ਨਿਵਾਸੀਓ, ਪਿਆਰੇ ਬੱਚਿਓ, ਆਓ ਸਭ ਤੋਂ ਪਹਿਲਾਂ ਤਾਂ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਨਗੜ੍ਹ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਆਉਣ ਦਾ ਸਬੱਬ ਹੁੰਦਾ ਹੈ। ਪਿੰਡ ਦੇ ਵਿੱਚ ਦੁੱਖ ਸੁੱਖ ਦੇ ਵਿੱਚ, ਨਿੱਜੀ ਕੰਮਾਂ ਦੇ ਵਿੱਚ, ਸਰਕਾਰੀ ਕੰਮਾਂ ਦੇ ਵਿੱਚ ਪਿੰਡ 'ਚ ਆਉਣ ਜਾਣ ਰਹਿੰਦਾ। ਪਰ ਜਿਸ ਪ੍ਰੋਗਰਾਮ 'ਚ, ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ 'ਚ ਅੱਜ ਸਾਡੀ ਟੀਮ,
ਲੈ ਲਈ ਲੈ ਲਈ।
ਪੂਰਾ ਸਿੱਖਿਆ ਵਿਭਾਗ ਇਸ ਪਿੰਡ ਦੇ ਸਕੂਲ ਦੇ ਵਿੱਚ ਆਇਆ, ਇਹ ਇੱਕ ਇਕੱਲਾ ਉਦਘਾਟਨ ਨਹੀਂ ਹੈਗਾ ਵੀ ਆਪਾਂ ਇੰਨੀ ਸਕੂਲ ਦੇ ਵਿੱਚ ਗ੍ਰਾਂਟ ਲੱਗੀ, ਤਕਰੀਬਨ ਤੀਹ ਇਕੱਤੀ ਲੱਖ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਗ੍ਰਾਂਟ ਲੱਗੀ, ਆਪਾਂ ਉਹਦਾ ਉਦਘਾਟਨ ਕੀਤਾ। ਇਹ ਪ੍ਰੋਗਰਾਮ ਦਾ ਮਕਸਦ ਵੀ ਹੈ। ਤਕਰੀਬਨ ਤਿੰਨ ਕੁ ਸਾਲ ਪਹਿਲਾਂ ਪੰਜਾਬ ਦੇ ਵਿੱਚ ਆਪਣੀ ਪਾਰਟੀ ਦੀ ਸਰਕਾਰ ਬਣੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਲੋਕਾਂ ਨੇ ਬੜੇ ਵੱਡੇ ਬਹੁਮਤ ਦੇ ਨਾਲ, ਬੜੇ ਵੱਡੇ ਦਿਲ ਦੇ ਨਾਲ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਉਸ ਤੋਂ ਪਹਿਲਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਲੋਕਾਂ ਦੇ ਨਾਲ ਵਾਅਦੇ ਕਰਦੀਆਂ ਨੇ
ਥੱਲੇ ਬਹਿ ਜਾ ਮਾੜਾ ਜਿਹਾ, ਬਹਿ ਕੇ ਬਣਾ ਲਾ, ਬਹਿ ਕੇ। ਪਿੱਛੇ ਦੇਖਦਾ ਨਹੀਂ ਹੈਗਾ, ਉਹਨਾਂ ਨੇ ਕਿਹਾ ਹੈਗਾ ਬਹਿ ਜਾ।
ਵੀ ਅਸੀਂ ਇਹ ਕੰਮ ਕਰਾਂਗੇ, ਅਸੀਂ ਇਹ ਕੰਮ ਕਰਾਂਗੇ।
ਸਾਈਡ ਤੇ, ਸਾਈਡ ਤੇ ਹੋ।
ਉਸੇ ਤਰ੍ਹਾਂ ਹੀ ਆਪਣੀ ਪਾਰਟੀ ਨੇ ਵੀ ਲੋਕਾਂ ਦੇ ਨਾਲ ਵਾਅਦਾ ਕੀਤਾ, ਲੋਕਾਂ ਦੇ ਨਾਲ ਲੋਕਾਂ ਨੂੰ ਮੈਨੀਫੈਸਟੋ ਦਿੱਤਾ, ਜਿਹਦੇ 'ਚ ਕੀ ਸਭ ਤੋਂ ਵੱਡਾ ਵਾਅਦਾ ਸੀਗਾ ਸਿੱਖਿਆ ਨੂੰ ਲੈ ਕੇ, ਸਿਹਤ ਸਹੂਲਤਾਂ ਨੂੰ ਲੈ ਕੇ, ਘਰਾਂ ਲਈ ਬਿਜਲੀ ਮੁਫਤ ਨੂੰ ਲੈ ਕੇ। ਤੁਸੀਂ ਮੇਰੇ ਨਾਲੋਂ ਬਹੁਤੇ ਵੱਡੀ ਉਮਰ ਦੇ ਬੈਠੇ ਹੋ, ਸਿਆਣੀ ਉਮਰ ਦੇ ਬੈਠੇ ਹੋ।
ਬਹਿ ਬਹਿ।
ਕਦੇ ਵੀ ਵੋਟਾਂ ਦੇ ਵਿੱਚ ਸਿੱਖਿਆ ਮੁੱਦਾ ਨਹੀਂ ਸੀ ਬਣਿਆ ਵੀ ਸਰਕਾਰੀ ਸਕੂਲਾਂ ਦੀ ਸਿੱਖਿਆ ਜਾਂ ਜਿਹੜੀ ਸਰਕਾਰੀ ਕਾਲਜਾਂ ਦੀ ਸਿੱਖਿਆ ਕਦੇ ਵੀ ਕਿਸੇ ਵੋਟਾਂ ਦਾ ਮੁੱਦਾ ਹੀ ਨਹੀਂ ਸੀ ਬਣਿਆ।
ਉਧਰਲੇ ਪਾਸੇ ਜਾ, ਸਰ ਵੀ ਫੋਟੋ ਆਊਗੀ ਉੱਥੋਂ, ਇੱਧਰ ਨੂੰ ਫੋਟੋ ਜਾ।
ਪਹਿਲਾਂ ਆਪਣੀ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਬਣੀ, ਉਸ ਸਮੇਂ ਤੋਂ ਲੈ ਕੇ ਤਾਂ ਲੋਕਾਂ ਨੂੰ ਵੀ, ਪੋਲੀਟੀਕਲ ਪਾਰਟੀਆਂ ਨੂੰ ਵੀ ਮਜਬੂਰ ਕੀਤਾ ਵੀ ਸਭ ਤੋਂ ਜ਼ਰੂਰੀ ਮੁੱਦਾ ਹੈ ਤਾਂ ਉਹ ਹੈ ਸਿੱਖਿਆ।
ਜੇ ਦੇਸ਼ ਜਾਂ ਸੂਬਾ ਜਾਂ ਪਿੰਡ ਜਾਂ ਆਪਣਾ ਪਰਿਵਾਰ ਕੋਈ ਜਾਂ ਕੋਈ ਸਮਾਜ ਜੇ ਅੱਗੇ ਜਾ ਸਕਦਾ ਤਾਂ ਉਹ ਸਿੱਖਿਆ ਦੇ ਨਾਲ ਜਾ ਸਕਦਾ। ਕੋਈ ਆਪਾਂ ਕਹੀਏ ਵੀ ਕੋਈ ਸਰਕਾਰ ਜਾਂ ਕੋਈ ਇੱਕ ਬੰਦਾ ਕਿਸੇ ਨੂੰ ਅੱਗੇ ਲੈ ਜੂ, ਕਿਸੇ ਪਰਿਵਾਰ ਨੂੰ ਅੱਗੇ ਲੈ ਜੂ, ਪਰਿਵਾਰ ਨੂੰ ਅੱਗੇ ਤਾਂ ਜਾਊਗਾ ਜੇ ਉਸ ਪਰਿਵਾਰ ਦੇ ਬੱਚੇ, ਉਸ ਪਰਿਵਾਰ ਦੇ ਵਿੱਚ ਪੜ੍ਹਾਈ ਹੋਊਗੀ। ਇੱਕੋ ਇੱਕ ਹਥਿਆਰ ਹੈ ਕਿਸੇ ਚੀਜ਼ ਦੀ ਤਰੱਕੀ ਦਾ, ਦੇਸ਼ ਦੀ ਦਾ, ਸੂਬੇ ਦੀ ਦਾ, ਕਿਸੇ ਪਰਿਵਾਰ ਦੀ ਦਾ, ਕਿਸੇ ਪਰਿਵਾਰ ਨੂੰ ਗਰੀਬੀ ਚੋਂ ਕੱਢਣ ਲਈ ਉਹ ਇਕੱਲਾ ਦੇ ਇਕੱਲਾ ਸਿੱਖਿਆ, ਐਜੂਕੇਸ਼ਨ ਹੈ। ਸੋ ਸਰਕਾਰ ਦੀ ਪ੍ਰਾਇਓਰਟੀ ਸੀ ਸਿੱਖਿਆ, ਤਾਂ ਪਹਿਲੇ ਦਿਨ ਤੋਂ ਸਿੱਖਿਆ ਦੇ ਉੱਪਰ ਕੰਮ ਕਰਨਾ ਸ਼ੁਰੂ ਕੀਤਾ। ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਸਟਾਫ ਹੈ, ਮੈਨੂੰ ਲੱਗਦਾ ਵੀ ਪੰਜਾਬ ਦੇ ਸਭ ਤੋਂ ਵਧੀਆ ਅਧਿਆਪਕ, ਇੰਟੈਲੀਜੈਂਟ, ਜਿਹੜੇ ਆਪਣੀਆਂ ਪ੍ਰੀਖਿਆਵਾਂ ਪਹਿਲਾਂ ਗ੍ਰੈਜੂਏਸ਼ਨਾਂ ਦੇ ਵਿੱਚ, ਫਿਰ ਮਾਸਟਰ ਦੇ ਵਿੱਚ, ਫਿਰ ਜਿਹੜੇ ਟੈਸਟ ਦਿੰਦੇ ਆ, ਫਿਰ ਜਿਹੜੇ ਨੌਕਰੀ ਲੈਣ ਲਈ ਟੈਸਟ ਦਿੰਦੇ ਆ, ਸਾਰਿਆਂ ਦੇ ਵਿੱਚ ਆਪਣੇ ਇਹ ਟੌਪ ਕਰਕੇ ਉਹਨਾਂ 'ਚੋਂ ਪਾਸ ਹੋ ਕੇ ਫਿਰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਉਣ ਲਈ ਆਉਂਦੇ ਨੇ। ਸਭ ਤੋਂ ਵਧੀਆ ਸਟਾਫ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਹੈ, ਸਭ ਤੋਂ ਮਿਹਨਤੀ, ਸਭ ਤੋਂ ਇੰਟੈਲੀਜੈਂਟ, ਸਭ ਤੋਂ ਹੁਸ਼ਿਆਰ। ਪਰ ਕਮੀ ਕਿੱਥੇ ਸੀਗੀ? ਕਮੀ ਸੀਗੀ ਸਹੂਲਤਾਂ ਦੀ, ਜਿਹੜੀ ਆਪਾਂ ਆਮ ਤੌਰ ਤੇ ਕਹਿ ਦਿੰਦੇ ਹਾਂ ਵੀ ਪ੍ਰਾਈਵੇਟ ਸਕੂਲ 'ਚ ਵਧੀਆ। ਪਹਿਲਾਂ ਸਟੇਜ ਤੋਂ ਵੀ ਗੱਲ ਹੋਈ ਵੀ ਜਿਹੜੀਆਂ ਉਹ ਦੁਕਾਨਦਾਰੀਆਂ, ਉਹਦੇ ਨਾਲੋਂ ਸੌ ਗੁਣਾ ਵਧੀਆ ਆਪਣੇ ਸਰਕਾਰੀ ਸਕੂਲਾਂ ਦਾ ਸਟਾਫ ਹੈ, ਜਿਹੜਾ ਪਹਿਲਾਂ ਵੀ ਸੀਗਾ ਤੇ ਹੁਣ ਵੀ ਹੈ, ਮਿਹਨਤੀ ਵੀ ਹੈ। ਪਰ ਇਹਨਾਂ ਨੂੰ ਕਿਤੇ ਨਾ ਕਿਤੇ ਕਮੀ ਰੜਕਦੀ ਸੀਗੀ ਸਹੂਲਤਾਂ ਦੀ, ਉਹ ਚਾਹੇ ਬੈਂਚਾਂ ਨੂੰ ਲੈ ਕੇ ਹੋਵੇ, ਚਾਹੇ ਕਮਰਿਆਂ ਨੂੰ ਲੈ ਕੇ ਹੋਵੇ ਜਾਂ ਹੋਰ ਵੀ। ਤਕਰੀਬਨ ਵੀਹ ਪੱਚੀ ਦਿਨ ਤੋਂ ਹਰ ਰੋਜ਼ ਇੱਕ ਪਿੰਡ ਦੇ ਵਿੱਚ ਸਕੂਲ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਪਤਾ ਲੱਗਦਾ ਵੀ ਇੱਥੇ ਸਾਇੰਸ ਲੈਬ ਬਣੀ ਹੈ, ਇੱਥੇ ਇਹ ਬਣੇ ਆ। ਜਿਵੇਂ ਇੱਥੇ ਪਿੰਡ ਦੇ ਵਿੱਚ ਆਏ ਆ, ਜਿਹੜੇ ਕਮਰੇ ਬਣੇ ਆ, ਕਹਿੰਦੇ ਚਾਲੀ ਪੰਜਾਹ ਸਾਲ ਤੋਂ ਹਾਲਾਤ ਬਾਅਦ ਇਹ ਕਮਰੇ ਬਣੇ ਆ, ਪਹਿਲਾਂ ਚਾਲੀ ਪੰਜਾਹ ਸਾਲ ਪਹਿਲਾਂ ਕਿਤੇ ਕਮਰੇ ਬਣੇ ਸੀ। ਇਸੇ ਤਰ੍ਹਾਂ ਹੀ ਹਰੇਕ ਸਕੂਲ ਦੇ ਵਿੱਚ ਜਾ ਕੇ ਨਵੀਂ ਸਟੋਰੀ ਸੁਣਨ ਨੂੰ ਮਿਲਦੀ ਹੈ। ਤਾਂ ਸਰਕਾਰ ਨੇ ਸਿੱਖਿਆ ਨੂੰ ਤਰਜੀਹ ਦਿੱਤੀ, ਸਿੱਖਿਆ ਤੇ ਕੰਮ ਕੀਤਾ, ਉਸੇ ਤਹਿਤ ਹੀ ਸਕੂਲਾਂ ਦੇ ਉੱਪਰ ਪੈਸਾ ਲੱਗਿਆ, ਸਕੂਲਾਂ ਦੇ ਵਿੱਚ ਗ੍ਰਾਂਟਾਂ ਆਈਆਂ। ਇਕੱਲੀ ਸਿੱਖਿਆ ਹੀ ਨਹੀਂ, ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਤਾਂ ਚਲੋ ਪੂਰੇ ਕਰਨੇ ਹੀ ਕਰਨੇ ਆ, ਉਹਨਾਂ ਤੋਂ ਬਿਨਾਂ ਜਿਹੜੇ ਵਾਅਦੇ ਕਰੇ ਵੀ ਨਹੀਂ ਸੀ ਤਾਂ ਸਰਕਾਰ ਨੇ ਉਹ ਵੀ ਪੂਰੇ ਕੀਤੇ, ਚਾਹੇ ਆਪਣਾ ਨਹਿਰੀ ਪਾਣੀ ਹੋਵੇ, ਮੋਟਰਾਂ ਵਾਲੀ ਲਾਈਟ ਹੋਵੇ, ਆਪਾਂ ਜ਼ਿਆਦਾਤਰ ਆਪਣਾ ਏਰੀਆ ਖੇਤੀ ਨਾਲ ਸੰਬੰਧਿਤ ਏਰੀਆ, ਸੜਕ ਸੁਰੱਖਿਆ ਫੋਰਸ ਹੋਵੇ, ਮੁਹੱਲਾ ਕਲੀਨਿਕ ਹੋਣ, ਇਹਨਾਂ ਗੱਲਾਂ ਤੋਂ ਇਹ ਪਤਾ ਲੱਗਦਾ ਵੀ ਇਹ ਸਰਕਾਰ ਲੋਕਾਂ ਦੀ ਸਰਕਾਰ ਹੈ, ਲੋਕਾਂ ਲਈ ਕੰਮ ਕਰਨਾ ਚਾਹੁੰਦੀ ਹੈ। ਮੈਂ ਨਹੀਂ ਕਹਿੰਦਾ ਵੀ ਸਾਰੇ ਸਕੂਲ ਠੀਕ ਹੋ ਗਏ, ਸਾਰੇ ਕੰਮ ਹੋ ਗਏ, ਹਜੇ ਬੜੇ ਅਧੂਰੇ ਨੇ, ਹਜੇ ਰਹਿੰਦੇ ਵੀ ਨੇ। ਇਹਨਾਂ ਨੂੰ ਚੀਜ਼ਾਂ ਨੂੰ ਠੀਕ ਕਰਨ ਨੂੰ ਸਮਾਂ ਵੀ ਲੱਗਦਾ। ਕੁਝ ਚੀਜ਼ਾਂ ਪੂਰੀਆਂ ਹੋ ਗਈਆਂ, ਕੁਝ ਹੋਣੀਆਂ ਰਹਿੰਦੀਆਂ ਨੇ। ਇਹ ਨਹੀਂ ਕੋਈ ਵੀ ਅੱਜ ਇੱਥੇ ਉਦਘਾਟਨ ਕਰਕੇ ਅਸੀਂ ਆ ਕੇ ਤੇ ਇਹ ਤੋਂ ਬਾਅਦ ਸਕੂਲ ਨੂੰ ਗ੍ਰਾਂਟ ਨਹੀਂ ਆਉਣੀ ਜਾਂ ਸਕੂਲ ਨੂੰ ਪੈਸੇ ਨਹੀਂ ਆਉਣੇ। ਤੇ ਜਿਵੇਂ ਜਿਵੇਂ ਸਕੂਲ ਡਿਮਾਂਡ ਕਰਦਾ ਰਹੂਗਾ, ਇੱਥੋਂ ਦਾ ਸਟਾਫ ਭੇਜਦਾ ਰਹੂਗਾ ਡਿਮਾਂਡ, ਜੋ ਜੋ ਜ਼ਰੂਰਤ ਆ ਆਉਂਦੇ ਸਮੇਂ 'ਚ ਉਹ ਪੂਰੀਆਂ ਕੀਤੀਆਂ ਜਾਣਗੀਆਂ। ਕਈ ਚੀਜ਼ਾਂ ਦਾ ਸਕੂਲਾਂ 'ਚ ਜਾਂਦੇ ਇਹ ਵੀ ਪਤਾ ਲੱਗਦਾ ਵੀ ਸਕੂਲ ਨੇ ਡਿਮਾਂਡ ਵੀ ਨਹੀਂ ਸੀ ਕੀਤੀ, ਪਰ ਉਹਨਾਂ ਕੋਲੇ ਉਹ ਚੀਜ਼ ਪਹੁੰਚੀ ਹੈ ਜੋ ਸਰਕਾਰ ਨੇ ਉੱਪਰੋਂ ਬਣਾ ਕੇ ਭੇਜਤਾ ਵੀ ਇਹ ਇਸ ਸਕੂਲ 'ਚ ਇਹ ਲੈਬ ਚਾਹੀਦੀ ਹੈ, ਇਸ ਸਕੂਲ 'ਚ ਇਹ ਚਾਹੀਦੀ ਹੈ, ਤਾਂ ਆਟੋਮੈਟਿਕਲੀ ਉੱਥੇ ਉਹ ਚੀਜ਼ਾਂ ਮਿਲੀਆਂ ਨੇ। ਸੋ ਇਹ ਲੋਕਾਂ ਦੀ ਸਰਕਾਰ ਹੈ, ਲੋਕਾਂ ਲਈ ਕੰਮ ਕਰਨਾ ਚਾਹੁੰਦੇ ਹਾਂ ਅਸੀਂ। ਸਾਡੀ ਮਾਨ ਸਾਹਿਬ ਦੀ ਪੂਰੀ ਟੀਮ, ਇੱਥੋਂ ਬਰਨਾਲੇ ਦੀ ਟੀਮ, ਜ਼ਿਲ੍ਹੇ ਦੀ ਟੀਮ, ਹਲਕੇ ਦੀ ਟੀਮ, ਇਸ ਪਿੰਡ ਦੀ ਟੀਮ ਚੌਵੀ ਘੰਟੇ ਤੁਹਾਡੇ 'ਚ ਹਾਜ਼ਰ ਰਹਿੰਦੇ ਹਾਂ। ਇਕੱਲੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚਾਹੇ ਕੋਈ ਉਹ ਨਗਰ ਦਾ ਕੰਮ ਹੋਵੇ, ਪਿੰਡ ਦਾ ਕੰਮ ਹੋਵੇ, ਕਿਸੇ ਦਾ ਨਿੱਜੀ ਕੰਮ ਹੋਵੇ, ਸਾਨੂੰ ਤੁਸੀਂ ਹੁਕਮ ਕਰਿਆ ਕਰੋ। ਸਾਡੀ ਟੀਮ, ਸਰਪੰਚ ਸਾਹਿਬ ਬੈਠੇ ਆ, ਪੂਰੀ ਟੀਮ ਪਿੰਡ ਦੀ ਬੈਠੀ ਹੈ, ਤਾਂ ਇਹਨਾਂ ਦੇ ਧਿਆਨ 'ਚ ਕਰਾਇਆ ਕਰੋ। ਕਈ ਵਾਰੀ ਕਈ ਕੰਮ ਸਾਡੇ ਧਿਆਨ 'ਚ ਵੀ ਨਹੀਂ ਆਉਂਦੇ ਜਾਂ ਪਤਾ ਨਹੀਂ ਲੱਗਦਾ, ਸਾਡੇ ਧਿਆਨ 'ਚ ਜ਼ਰੂਰ ਕਰਾਇਆ ਕਰੋ। ਹਰ ਕੰਮ ਨੂੰ ਠੀਕ ਕਰਨ ਦੀ, ਕੰਮ ਪੂਰਾ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਜਿਵੇਂ ਇਸ ਪਿੰਡ ਦੇ ਵਿੱਚ ਜਦੋਂ ਆਉਣਾ ਇੱਕੋ ਲਾਂਭਾ ਮਿਲਣਾ ਰੋਡ ਵਾਲਾ। ਅੱਜ ਜਦੋਂ ਮੈਂ ਮੋੜ ਤੋਂ ਮੁੜਿਆ, ਉਹਦੇ ਤੇ ਲੁੱਕ ਵੀ ਪਈ ਵੀ ਹੈ। ਮੈਂ ਕਿਹਾ ਚੱਲ ਅੱਜ ਜਾ ਕੇ ਸਰਪੰਚ ਨੇ ਇਹ ਤਾਂ ਨਹੀਂ ਕਹਿਣਾ ਵੀ ਇਹਦੇ ਤੇ ਕਿਹਦਾ ਕੋਈ ਹੱਲ ਕਰ ਦਿਓ। ਹਾਂ, ਕੋਈ ਬਹਾਨੇ ਦੇ ਨਾਲ ਇਹਨਾਂ ਨੇ ਕਹਿਣਾ ਟਾਇਰ ਐ ਹੋ ਗਏ, ਟਾਇਰਾਂ ਤੇ ਸਾਡੇ ਖਾਸੇ ਪੈਸੇ ਲੱਗਦੇ ਆ। ਕਿਸੇ ਨੇ ਕਹਿਣਾ ਢੂਈ ਦੁਖਣ ਲੱਗ ਗਈ, ਕਾਹਤੋਂ ਦੁਖਣ ਲੱਗ ਗਈ ਬਾਈ? ਸੜਕ ਕਰਕੇ। ਮਤਲਬ ਮਿਹਣਾ ਮਾਰਨਾ ਕਿਸੇ ਨਾ ਕਿਸੇ ਤਰੀਕੇ। ਹਾਂ, ਸੋ ਉਹ ਲਾਂਭਾ ਵੱਡਾ ਸੀ ਇਸ ਪਿੰਡ ਦਾ, ਉਹ ਵੀ ਦੂਰ ਹੋ ਗਿਆ। ਉਹ ਵੀ ਟਾਈਮ ਤਾਂ ਲੱਗ ਗਿਆ ਵੀ ਪਹਿਲਾਂ ਨੌ ਫੁੱਟੀ ਸੀਗੀ ਤੇ ਫਿਰ ਪਿੰਡ ਦੀ ਮੰਗ ਹੋਈ, ਕਹਿੰਦੇ ਵੀ ਜਿੰਨਾ ਟਾਈਮ ਇੰਨਾ ਟਾਈਮ ਅਸੀਂ ਔਖੇ ਹੋਲੇ, ਹੁਣ ਦੋ ਚਾਰ ਮਹੀਨੇ ਹੋਰ ਰੋਲਾਂਗੇ ਭਾਈ, ਇਹਨੂੰ ਅਠਾਰਾਂ ਫੁੱਟੀ ਹੀ ਕਰ ਦਿਓ। ਤਾਂ ਉਹ ਤੋਂ ਬਾਅਦ ਉਹ ਅਠਾਰਾਂ ਫੁੱਟੀ ਕਰਨ ਨੂੰ ਟੈਂਡਰ ਪੁਰਾਣਾ ਕੈਂਸਲ ਕੀਤਾ, ਨਵੀਂ ਪ੍ਰਪੋਜ਼ਲ ਬਣਾਈ, ਇਹਦੀ ਮਿਣਤੀ ਹੋਈ ਤੇ ਨਵਾਂ ਟੈਂਡਰ ਕੀਤਾ। ਉਹ ਟੈਂਡਰ ਦਾ ਹੀ ਇੱਕੀ ਦਿਨਾਂ ਦਾ ਸਮਾਂ ਹੁੰਦਾ, ਤਾਂ ਉਹਦੇ 'ਚ ਦੋ ਤਿੰਨ ਮਹੀਨੇ ਦਾ ਸਮਾਂ ਹੋਰ ਲੱਗ ਗਿਆ।
ਠੀਕ ਆ ਪੁੱਤ, ਖੜਾ ਠੀਕ ਖੜਾਂਗਾ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ?
ਤਾਂ ਉਹ ਅੱਜ ਬੜੀ ਖੁਸ਼ੀ ਹੋਈ, ਉਸੇ ਸੜਕ ਤੋਂ ਲੰਘ ਕੇ ਆਏ ਆ। ਹੁਣ ਤਾਂ ਸੜਕ ਵਾਲਾ ਲਾਂਭਾ ਨਹੀਂ ਰਿਹਾ। ਇਹ ਜਦੋਂ ਉਹਦੇ ਕਹਿਣਾ ਵੀ ਬਾਈ ਹੋਰ ਕੁਝ ਦਿਓ ਨਾ ਦਿਓ, ਸਾਡੇ ਪਿੰਡ ਵਾਲੀ ਸੜਕ ਬਣਾ ਦਿਓ। ਸੋ ਉਹ ਵੀ ਅੱਜ ਬਣ ਕੇ ਪੂਰੀ ਹੋ ਗਈ। ਪਰ ਉਹ ਤੋਂ ਬਿਨਾਂ ਵੀ ਮੈਨੂੰ ਆਹ ਲਿਸਟ ਦਿੱਤੀ ਆ, ਤਕਰੀਬਨ ਪੰਜ ਕਰੋੜ ਦੇ ਕਰੀਬ ਇਸ ਪਿੰਡ 'ਚ ਗ੍ਰਾਂਟ ਆ ਚੁੱਕੀ ਆ ਹੁਣ ਤੱਕ।
ਆਮ ਤੌਰ ਤੇ ਸਰਕਾਰਾਂ ਕੰਮ ਕਰਦੀਆਂ ਹੁੰਦੀਆਂ ਜਾਂਦੀਆਂ ਜਾਂਦੀਆਂ ਅਖੀਰਲੇ ਸਾਲ 'ਚ, ਤੁਸੀਂ ਮੈਥੋਂ ਜ਼ਿਆਦਾ ਸਿਆਣੇ ਬੈਠੇ ਹੋ, ਪਰ ਆਪਣੀ ਸਰਕਾਰ ਹੈ ਜਿਹਨੇ ਪਹਿਲੇ ਸਾਲ ਤੋਂ ਕੰਮ ਕਰਨੇ ਸ਼ੁਰੂ ਕੀਤੇ, ਪਿੰਡਾਂ ਦੇ ਵਿੱਚ ਗ੍ਰਾਂਟਾਂ ਵੰਡਣੀਆਂ ਸ਼ੁਰੂ ਕੀਤੀਆਂ, ਨੌਕਰੀਆਂ ਜਿਹੜਾ ਆਮ ਤੌਰ ਤੇ ਤੁਸੀਂ ਜਿਹੜੇ ਸਰਕਾਰੀ ਨੌਕਰੀ ਕਰਦੇ ਆ ਜਾਂ ਜਿਨ੍ਹਾਂ ਦੇ ਪਰਿਵਾਰ 'ਚੋਂ ਕੋਈ ਨਾ ਕੋਈ ਸਰਕਾਰੀ ਨੌਕਰੀ 'ਚ ਹੋਊਗਾ, ਉਹ ਇਸ ਗੱਲ ਨੂੰ ਜ਼ਿਆਦਾ ਚੰਗੀ ਤਰ੍ਹਾਂ ਸਮਝੂਗਾ। ਨੌਕਰੀਆਂ ਸਰਕਾਰ ਉਦੋਂ ਕੱਢਦੀ ਜਦੋਂ ਇਲੈਕਸ਼ਨ ਹੁੰਦੀ। ਜੇ ਵੋਟਾਂ ਸਤਾਰਾਂ 'ਚ ਨੇ ਤਾਂ ਨੌਕਰੀਆਂ ਸੋਲਾਂ 'ਚ, ਜੇ ਵੋਟਾਂ ਬਾਰਾਂ 'ਚ ਨੇ ਤਾਂ ਨੌਕਰੀਆਂ ਗਿਆਰਾਂ 'ਚ, ਜੇ ਵੋਟਾਂ ਸੱਤ 'ਚ ਨੇ ਤਾਂ ਨੌਕਰੀਆਂ ਛੇ ਦੀਆਂ। ਆਪਣੀ ਸਰਕਾਰ ਹੈ ਅੱਜ ਦੇ ਟਾਈਮ ਪੰਜਾਹ ਹਜ਼ਾਰ ਪਲੱਸ ਨੌਕਰੀ ਸਰਕਾਰੀ ਨੌਕਰੀ ਜਿਹੜੀ ਦੇ ਚੁੱਕੀ ਆ, ਉਹ 'ਚੋਂ ਵੀਹ ਹਜ਼ਾਰ ਇਕੱਲੇ ਸਕੂਲਾਂ ਦੇ ਵਿੱਚ ਹੈ। ਸਕੂਲਾਂ ਦੇ ਵਿੱਚ ਬੜੀਆਂ ਨਵੀਆਂ ਚੀਜ਼ਾਂ ਕੀਤੀਆਂ, ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਆਏ, ਸਕੂਲਾਂ ਦੇ ਵਿੱਚ ਸਫਾਈ ਲਈ ਅਲੱਗ ਆਏ, ਸਕੂਲ ਮੈਨੇਜਰ ਆਏ, ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਤਾਂ ਜੋ ਪੜ੍ਹਾਉਣ ਵਾਲੇ ਸਟਾਫ ਦੇ ਉੱਪਰੋਂ ਉਹ ਬੋਝ ਘਟ ਸਕੇ ਫਾਲਤੂ ਕੰਮਾਂ ਦਾ। ਹਜੇ ਵੀ ਬੜੀਆਂ ਚੇਂਜਸ ਕਰਨ ਵਾਲੀਆਂ ਰਹਿੰਦੀਆਂ ਨੇ, ਆਉਣ ਵਾਲੇ ਸਮੇਂ 'ਚ ਉਹ ਵੀ ਹੋਣਗੀਆਂ। ਸੋ ਇਹੀ ਬੇਨਤੀ ਕਰਨ ਅੱਜ ਤੁਹਾਡੇ 'ਚ ਆਏ ਸੀ ਤੇ ਬੜਾ ਹੀ ਧੰਨਵਾਦ ਕਰਦਾ ਪਿੰਡ ਦੇ ਸਕੂਲ ਦੇ ਸਟਾਫ ਦਾ, ਜ਼ਿਲ੍ਹਾ ਦਫ਼ਤਰ ਦਾ ਸਿੱਖਿਆ ਦਾ, ਪਿੰਡ ਦੀ ਪੰਚਾਇਤ ਦਾ, ਬੱਚਿਆਂ ਦਾ, ਤੇ ਜਿਹੜੇ ਬੱਚਿਆਂ ਨੇ ਸਪੈਸ਼ਲੀ ਜਿਵੇਂ ਸਰ ਨੇ ਬੋਲਦੇ ਕਿਹਾ ਵੀ ਇੱਦਾਂ ਦੇ ਪ੍ਰੋਗਰਾਮ ਕਦੇ ਪਹਿਲਾਂ ਸਰਕਾਰੀ ਸਕੂਲਾਂ 'ਚ ਹੋਏ ਨਹੀਂ, ਉਹ ਹੁਣ ਹੋ ਰਹੇ ਆ। ਬੱਚੇ ਸਟੇਜਾਂ 'ਤੇ ਆਉਂਦੇ ਆ, ਸਟੇਜਾਂ 'ਤੇ ਪਰਫੋਰਮ ਕਰਦੇ ਆ, ਇਹਨਾਂ ਦਾ ਹੌਸਲਾ ਵੀ ਵੱਧਦਾ। ਤਾਂ ਇਹਨਾਂ ਬੱਚਿਆਂ ਦਾ ਜਿਨ੍ਹਾਂ ਨੇ ਪਰਫੋਰਮ ਕੀਤਾ, ਕਈਆਂ ਦੀ ਮੇਰੇ ਖਿਆਲ ਨਾਲ ਤਿਆਰ ਰਹਿ ਗਏ ਵਿਚਾਰੇ ਛੋਟੇ ਛੋਟੇ ਬੱਚੇ ਜਿਨ੍ਹਾਂ ਦਾ ਰਹਿ ਵੀ ਗਿਆ, ਇਹਨਾਂ ਦਾ ਸਪੈਸ਼ਲੀ ਧੰਨਵਾਦ। ਸਾਡੇ ਸਿੱਖਿਆ ਕੋਆਰਡੀਨੇਟਰ ਸਤਨਾਮ ਜੀ ਦਾ ਤੇ ਪੂਰੀ ਟੀਮ ਦਾ ਜੋ ਵੀ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚਿਆ, ਇਹਨੂੰ ਸਫਲ ਬਣਾਇਆ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੁਝ ਬੋਲਦਿਆਂ ਤੋਂ ਕੋਈ ਸ਼ਬਦ ਗਲਤ ਬੋਲਿਆ ਗਿਆ ਹੋਵੇ, ਕਿਸੇ ਦੀ ਸ਼ਾਨ 'ਚ ਬੋਲ ਗਲਤ ਬੋਲਿਆ ਗਿਆ ਹੋਵੇ ਤਾਂ ਉਹਦੇ ਲਈ ਮਾਫ ਕਰ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।